ਜਦੋਂ ਤੁਸੀਂ ਇੱਕ ਇੱਕ ਜਗ੍ਹਾ ਇੱਕ ਪਖੰਡੀ ਦੇ ਪੂੰਛ ਤੇ ਪੈਰ ਧਰਦੇ ਹੋ ਨਾ, ਫਿਰ ਉਹ ਪਖੰਡੀਆਂ ਦੀ ਪੂਰੀ ਚੇਨ ਤੜਫਣ ਲੱਗ ਜਾਂਦੀ ਆ। ਤਾਰਾਂ ਇਹ ਜਲੰਧਰ ਤੋਂ, ਅੰਮ੍ਰਿਤਸਰ ਤੋਂ New Zealand ਤੱਕ ਦੀਆਂ ਜੁੜੀਆਂ ਹੋਈਆਂ ਨੇ ਔਰ ਇਹ ਚੀਜ਼ ਦੇ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਸਬੂਤ ਵੀ ਧਰ ਦਾਂਗਾ। ਪ੍ਰੋਬਲਮ ਪਤਾ ਕੀ ਹੈ, ਸਾਡੇ ਵਿੱਚ ਬਹੁਤ ਸਾਰੇ ਇਦਾਂ ਦੇ ਨੇ, ਉਹ ਆਪਣੀਆਂ ਰੌਂਦਰਾਂ ਮਾਰ ਕੇ ਆਪਣਾ ਹੀ ਗੰਜਾ ਛਿੱਲਣ ਨੂੰ ਤਿਆਰ ਰਹਿੰਦੇ ਨੇ ਵੀ ਸਿੱਖ ਐਂ ਕਿਉਂ ਕਰਦੇ ਆ। ਯਾਰ, ਜਦੋਂ ਉੱਥੇ ਦੀ ਗੌਰਮੈਂਟ, ਉੱਥੇ ਦਾ ਸਾਰਾ ਸਿਸਟਮ ਤੁਹਾਨੂੰ ਇਸ ਚੀਜ਼ ਦਾ ਅਧਿਕਾਰ ਦੇ ਰਿਹਾ। ਪੰਜਾਬ ਦੇ ਵਿੱਚ ਵੱਡੇ ਵੱਡੇ ਇਹ ਜਲੂਸ ਕਰ ਰਹੇ ਨੇ। ਜਦੋਂ ਅਸੀਂ ਇਸ ਚੀਜ਼ ਦੀ ਆਵਾਜ਼ ਚੱਕੀ ਕਿ ਸਾਹਿਬਜ਼ਾਦਿਆਂ ਦੇ ਸ਼ਹੀਦੀ ਨੂੰ ਇਹਨੇ ਮਰਿਆ ਹੋਇਆਂ ਦਾ ਨਾਮ ਦਿੱਤਾ, ਉਸ ਤੋਂ ਬਾਅਦ ਇਹ ਐਡੇ ਖੁੰਦਕੀ ਨੇ, ਇਹਨਾਂ ਨੇ ਕਿਹਾ ਵੀ ਹਰ ਘਰ ਦੇ ਵਿੱਚ 2-2 ਕਿਲੋ ਲੱਡੂਆਂ ਦੇ ਡੱਬੇ ਲੈ ਕੇ ਜਾਓ। ਇਹ ਖਾਲਸੇ ਦੇ ਨਾਲ ਸਿੱਧਾ ਨਹੀਂ ਟੱਕਰਨਾ ਚਾਹੁੰਦੇ, ਕਿਉਂਕਿ ਇਹ ਟੱਕਰਨਗੇ ਤਾਂ ਫਿਰ ਤਲਵਾਰਾਂ ਮਿਆਨਾਂ ਚੋਂ ਨਿਕਲਣਗੀਆਂ, ਕਿਰਪਾਨਾਂ ਮਿਆਨਾਂ ਚੋਂ ਨਿਕਲਣਗੀਆਂ। ਇਹ ਹੁਣ ਧਰਮ ਦੀ ਚੋਰੀ ਆ। ਇਹਨਾਂ ਦੀ ਜਿਹੜੀ IT cell ਹੈਗੀ ਆ ਅਖੌਤੀ ਪਾਸਟਰਾਂ ਦੀ, ਉਹ ਇਸ ਚੀਜ਼ ਨੂੰ ਪ੍ਰਮੋਟ ਕਰ ਰਹੀ ਹੈ ਕਿ ਅੰਗਰੇਜ਼ਾਂ ਨੇ ਜਾਂ ਗੋਰਿਆਂ ਨੇ ਵਿਰੋਧ ਕੀਤਾ। ਗੋਰਿਆਂ ਨੇ ਵਿਰੋਧ ਨਹੀਂ ਕੀਤਾ, ਗੋਰੇ ਤਾਂ ਬਲਕਿ ਉਹਨਾਂ ਤੇ ਥੁੱਕਦੇ ਪਏ ਨੇ। ਬ੍ਰੇਨ ਟਮਾਕੀ ਕਰਕੇ ਇੱਕ ਚਰਚ ਦਾ ਪਾਸਟਰ ਹੈ ਔਰ ਉਹ ਬ੍ਰੇਨ ਟਮਾਕੀ ਇਹ ਸਾਰਾ ਕੁਝ ਕਰ ਰਿਹਾ। ਮੁਰਦੇ ਜਿਉਂਦੇ ਕਰਨਾ ਪਖੰਡ ਹੈ, ਗੂੰਗੇ ਬੁਲਾ ਕੇ ਦਿਖਾਣਾ ਪਖੰਡ ਹੈ, ਲੰਗੜੇ ਚਲਾ ਕੇ ਦਿਖਾਣਾ ਤੁਹਾਡਾ ਪਖੰਡ ਹੈ। ਜੇ ਤੁਸੀਂ ਸੱਚੇ ਹੋ, ਮੈਂ ਇਸ ਚੀਜ਼ ਨੂੰ ਪਖੰਡ ਕਹਿ ਰਿਹਾ, ਤੁਸੀਂ ਮੇਰੇ ਤੇ ਪਰਚਾ ਦਰਜ ਕਰਾਓ।
New Zealand ਦੇ ਵਿੱਚ ਜੋ ਕੁਝ ਹੋਇਆ ਉਹਨੂੰ ਦੇਖਦਿਆਂ ਜੇ ਦੇਖੀਏ ਤਾਂ ਚਿੰਤਾ ਹਰ ਕਿਸੇ ਦੀ ਬਣੀ ਹੋਈ ਹੈ, ਕਿਉਂਕਿ ਵਿਸ਼ਵ ਦੇ ਵਿੱਚ ਜਿੱਥੇ ਵੀ ਸਾਡੇ ਸਿੱਖ ਹੈਗੇ ਨੇ, ਉਹਨਾਂ ਦੇ ਵੱਲੋਂ ਸਿੱਖ ਮਰਿਆਦਾਵਾਂ ਨੂੰ ਤੇ ਨਾਲ ਹੀ ਜਿਹੜੇ ਵੀ ਜੇ ਕਹੀਏ ਕਿ ਜਿਵੇਂ nagar kirtan ਦੀ ਗੱਲ ਕਰ ਲਈਏ ਜਾਂ ਫਿਰ ਉੱਥੇ ਦੇ ਗੁਰਦੁਆਰਾ ਸਾਹਿਬ ਦੇ ਰੱਖ ਰਖਾਅ ਦੀ ਕਰ ਲਈਏ, ਤਾਂ ਸਿੱਖ ਰਹਿਤ ਮਰਿਆਦਾ ਨੇ ਜਿਹੜੀਆਂ ਉਹਨਾਂ ਨੂੰ ਉਸੇ ਤਰ੍ਹਾਂ ਦੇ ਨਾਲ ਕਾਇਮ ਰੱਖਿਆ ਹੈ। ਪਰ New Zealand ਦੇ ਵਿੱਚ ਹਾਲਾਂਕਿ ਇਦੋਂ ਪਹਿਲਾਂ ਵੀ ਕਹਿੰਦੇ ਕਿ ਛੋਟੀ ਛੋਟੀਆਂ ਘਟਨਾਵਾਂ ਹੁੰਦੀਆਂ ਰਹੀਆਂ ਨੇ, ਪਰ ਇਸ ਵਾਰ ਦੀ ਘਟਨਾ ਨੇ ਹਰ ਪਾਸੇ ਇੱਕ ਵਿਚਾਰ ਜ਼ਰੂਰ ਸ਼ੁਰੂ ਕਰਤਾ, ਕਿਉਂਕਿ ਹੁਣ ਜਿਉਂ-ਜਿਉਂ ਪਰਤਾਂ ਖੁੱਲ੍ਹ ਰਹੀਆਂ ਨੇ ਉਹਦੇ ਪਿੱਛੇ ਦੀ ਗੱਲ ਜੁੜ ਰਹੀ ਹੈ ਇੱਕ ਚਰਚ ਦੇ ਨਾਲ। ਹਾਲਾਂਕਿ ਉਹਦਾ ਭਾਵ ਕੀ ਹੈ ਕਿ ਸਿਰਫ New Zealand ਆਪਦੀ ਹੋਂਦ ਦੇ ਪਿੱਛੇ ਇਹਨੂੰ ਚਿੰਤਾ ਜਾਂਦਾ, ਜਾਂ ਫਿਰ ਸੱਚੀਓ ਕਿਤੇ ਨਾ ਕਿਤੇ ਇਹ ਹੈ ਕਿ ਉੱਥੇ ਕਿਉਂਕਿ ਵੀਡੀਓਜ਼ ਨੇ ਜਿਹੜੇ ਉਹ ਕਈ ਹਿੰਦੂਆਂ ਦੇ ਨਾਲ ਵੀ ਜੁੜੇ ਹੋਏ, ਯਾਨੀ ਕਿ ਧਰਮ ਦੇ ਨਾਲ ਵੀ ਜੁੜੇ ਹੋਏ ਸਾਹਮਣੇ ਆਏ ਨੇ। Bhagat Singh Doabi ਸਾਡੇ ਨਾਲ ਨੇ। ਦੁਆਬੀ ਸਾਹਿਬ, ਦੇਖੀਏ New Zealand ਸੱਚੀਓ ਆਪਦੀ ਹੋਂਦ ਕਰਕੇ ਉਹ ਕਰ ਰਿਹਾ, ਕਿਉਂਕਿ ਜਿਵੇਂ ਅਸੀਂ ਵੀ ਉਰੇ ਦੇਖਦੇ ਹਾਂ ਪ੍ਰਵਾਸੀਆਂ ਦਾ ਮਸਲਾ ਉੱਠਦਾ ਹੈ, ਬਾਹਰਲਿਆਂ ਦਾ ਮਸਲਾ ਉੱਠਦਾ ਹੈ, ਤਾਂ ਉਦੋਂ ਗੱਲ ਇਹ ਆਉਂਦੀ ਹੈ ਵੀ ਠੀਕ ਹੈ ਵੀ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਚਿੰਤਾ ਹੁੰਦੀ ਹੈ ਵੀ ਸਾਡੀ ਹੋਂਦ ਨਾ ਖਤਰੇ 'ਚ ਆਵੇ, ਕਿਉਂਕਿ ਜਿਹੜੇ New Zealand ਦੇ ਵੀਡੀਓ ਆਏ ਨੇ ਉਹਨਾਂ ਦੇ ਵਿੱਚ nagar kirtan ਨੂੰ ਲੈ ਕੇ ਜ਼ਿਆਦਾ ਗੱਲ ਫੈਲੀ, ਚਰਚਾ ਹੋਈ, ਵਿਚਾਰ ਚੱਲ ਰਿਹਾ ਹੈ। ਪਰ ਨਾਲ ਨਾਲ ਇਹ ਵੀ ਹੈ ਕੁਝ ਵੀਡੀਓ ਇਸ ਤਰ੍ਹਾਂ ਦੀ ਵੀ ਆਏ ਜਿਹਦੇ ਵਿੱਚ ਉਹਨਾਂ ਨੇ ਹਿੰਦੂ ਧਰਮ ਦਾ ਵੀ ਕਿਤੇ ਨਾ ਕਿਤੇ ਮਜ਼ਾਕ ਉਡਾਇਆ, ਜਿਹੜੇ ਝੰਡੇ ਸੀਗੇ ਉਹ ਫਾੜੇ ਨੇ।
ਦੇਖੋ, ਸਭ ਤੋਂ ਪਹਿਲਾਂ ਤਾਂ ਜਿਹੜਾ ਇਹ ਕਮੈਂਟਾਂ ਦੇ ਵਿੱਚ ਲਗਾਤਾਰ ਚੱਲ ਰਿਹਾ ਔਰ ਜਿਹੜਾ ਪੰਜਾਬ ਦਾ ਇਹਨਾਂ ਦੀ ਜਿਹੜੀ IT cell ਹੈਗੀ ਆ ਅਖੌਤੀ ਪਾਸਟਰਾਂ ਦੀ, ਉਹ ਇਸ ਚੀਜ਼ ਨੂੰ ਪ੍ਰਮੋਟ ਕਰ ਰਹੀ ਹੈ ਕਿ ਅੰਗਰੇਜ਼ਾਂ ਨੇ ਜਾਂ ਗੋਰਿਆਂ ਨੇ ਵਿਰੋਧ ਕੀਤਾ। ਗੋਰਿਆਂ ਨੇ ਵਿਰੋਧ ਨਹੀਂ ਕੀਤਾ, ਗੋਰੇ ਤਾਂ ਬਲਕਿ ਉਹਨਾਂ ਤੇ ਥੁੱਕਦੇ ਪਏ ਨੇ।
ਉਹਨਾਂ ਨੂੰ ਲਾਹਨਤਾਂ ਪਾ ਰਹੇ ਨੇ। ਉਹ ਹੈ ਕੌਣ ਨੇ? ਉਹ ਬ੍ਰੇਨ ਟਮਾਕੀ ਕਰਕੇ ਇੱਕ ਚਰਚ ਦਾ ਪਾਸਟਰ ਹੈ ਔਰ ਉਹ ਬ੍ਰੇਨ ਟਮਾਕੀ ਇਹ ਸਾਰਾ ਕੁਝ ਕਰ ਰਿਹਾ। ਇਹ ਕਿਸੇ ਗੋਰੇ ਦਾ ਵਿਰੋਧ ਕੀਤਾ ਹੋਇਆ ਨਹੀਂ ਆ, ਇਹ ਬ੍ਰੇਨ ਟਮਾਕੀ ਦੇ ਚਰਚ ਵੱਲੋਂ ਕੀਤਾ ਹੋਇਆ ਵਿਰੋਧ ਆ। ਤੇ ਮੈਂ ਯਾਦ ਕਰਾ ਦੇਵਾਂ ਬ੍ਰੇਨ ਟਮਾਕੀ ਕੌਣ ਹੈਗਾ। ਬ੍ਰੇਨ ਟਮਾਕੀ ਤੁਹਾਨੂੰ ਯਾਦ ਹੋਊਗਾ, ਪਿੱਛੇ ਜੇ ਜੁਲਾਈ ਮਹੀਨੇ ਦੇ ਵਿੱਚ ਉੱਥੇ ਚੱਲਿਆ ਸੀਗਾ ਵੀ New Zealand ਦੇ ਵਿੱਚ ਹਾਕਾ ਕੀਤਾ ਤੇ ਸਿੱਖਾਂ ਦੇ ਝੰਡੇ ਪਾੜੇ, ਖਾਲਿਸਤਾਨ ਦੇ ਝੰਡੇ ਪਾੜੇ। ਇਕੱਲੇ ਖਾਲਿਸਤਾਨ ਦੇ ਨਹੀਂ, ਉੱਥੇ ਹਿੰਦੂਆਂ ਦੇ, ਮੁਸਲਮਾਨਾਂ ਦੇ, ਸਿੱਖਾਂ ਦੇ ਸਾਰੇ ਝੰਡੇ ਪਾੜੇ ਸੀ ਇਹਨਾਂ ਨੇ। ਤੇ ਉਹ ਬ੍ਰੇਨ ਟਮਾਕੀ ਜਿਹੜਾ ਇਹ ਪਾਸਟਰ ਹੈਗਾ ਬ੍ਰੇਨ ਟਮਾਕੀ, ਇਹੀ ਬ੍ਰਾਇਨ ਟਮਾਕੀ, ਇਹੀ ਸੀਗਾ ਮੇਨ ਉਸ ਟਾਈਮ ਝੰਡੇ ਪਾੜਨ ਵਾਲਾ। ਇੱਕ ਛੋਟਾ ਜਿਹਾ ਗਰੁੱਪ ਆ ਇਹਨਾਂ ਦਾ, ਤੇ ਜੋ ਹੁਣ ਤੱਕ ਦੀ ਰਿਸਰਚ ਦੇ ਵਿੱਚ ਜੋ ਸਾਹਮਣੇ ਆਇਆ, ਉੱਥੇ ਕੋਈ ਪੈਂਟਾਕੋਸਟਲ ਚਰਚ ਹੈਗੀ ਆ, ਉਹਦੇ ਨਾਲ ਉਹ ਜੁੜਿਆ ਹੋਇਆ ਤੇ ਉਹਨਾਂ ਦਾ ਉਹ ਪ੍ਰਚਾਰਕ ਹੈਗਾ, ਔਰ ਉਹ ਬਹੁਤ ਇਸ ਤਰੀਕੇ ਨਾਲ ਵਾਹੀਆਤ ਤਰੀਕੇ ਦੇ ਨਾਲ ਹਮੇਸ਼ਾ ਇਦਾਂ ਦੀਆਂ ਐਕਟੀਵਿਟੀ ਕਰਦਾ ਆ। ਤੇ ਨਹੀਂ ਨਹੀਂ ਨਹੀਂ, ਵੇਵ ਨਹੀਂ ਹੈ।
ਯਾਨੀ ਕਿ ਕੋਈ ਵੇਵ ਨਹੀਂ ਹੈਗੀ, ਕੋਈ ਸਿੱਖਾਂ ਦੇ ਖਿਲਾਫ ਵੇਵ ਨਹੀਂ ਹੈ।
ਅਸਲ 'ਚ ਕੀ ਆ, ਜਦੋਂ ਆਪਾਂ ਇੱਥੇ ਪੰਜਾਬ 'ਚ ਰੌਲਾ ਰੱਪਾ ਪਾ ਰਹੇ ਆ ਨਾ, ਤੇ ਹੁਣ ਤੁਸੀਂ ਦੇਖੋ ਨਾ, ਇਹਨਾਂ ਨੇ ਕਮੈਂਟਾਂ ਦੇ ਵਿੱਚ ਜਾਂ ਇਹਨਾਂ ਦੇ IT cell ਨੇ ਇਹੀ ਚੀਜ਼ ਨੂੰ ਹਾਈਲਾਈਟ ਕਰਨਾ ਸ਼ੁਰੂ ਕੀਤਾ ਹੋਇਆ। ਜੇ ਤੁਸੀਂ ਪੰਜਾਬ ਦੇ 'ਚ ਰੌਲਾ ਪਾਉਂਗੇ ਤਾਂ ਉੱਥੇ ਫਿਰ ਗੋਰੇ ਤੁਹਾਡੇ ਦਾ ਵਿਰੋਧ ਕਰਨਗੇ। ਗੋਰੇ ਨਹੀਂ ਹੈਗੇ ਉਹ ਵਿਰੋਧ ਕਰ ਰਹੇ, ਉਹ ਇੱਕ ਚਰਚ ਦਾ ਇੱਕ ਪਾਰਟ ਹੈਗਾ ਆ, ਬ੍ਰਾਇਨ ਟਮਾਕੀ ਕਰਕੇ ਚਰਚ ਹੈਗੀ ਆ, ਉਹਦੇ ਉਹ ਲੋਕ ਨੇ ਜਿਹੜੇ ਇਸ ਚੀਜ਼ ਨੂੰ ਕਰ ਰਹੇ ਨੇ। ਸੋ ਇਹਨੂੰ ਇਸ ਤਰੀਕੇ ਨਾਲ ਦੇਖੋ ਕਿ ਗੋਰੇ ਵਿਰੋਧ ਕਰਨ ਲੱਗ ਗਏ। ਗੋਰੇ ਤਾਂ ਸਿੱਖਾਂ ਦੀ ਬਹੁਤ ਰਿਸਪੈਕਟ ਕਰਦੇ ਨੇ, ਗੋਰਿਆਂ ਦੇ ਦੇਸ਼ਾਂ ਦੇ ਵਿੱਚ ਸਿੱਖ ਐਮਪੀ ਨੇ, ਐਮਐਲਏ ਨੇ, ਹਨਾ, ਵੱਡੇ ਵੱਡੇ ਲੀਡਰ ਨੇ। ਇਹ ਅਸਲ 'ਚ ਹੋਇਆ ਇਹ ਆ, ਜਦੋਂ ਤੁਸੀਂ ਇੱਕ ਜਗ੍ਹਾ ਇੱਕ ਪਖੰਡੀ ਦੇ ਪੂੰਛ ਤੇ ਪੈਰ ਧਰਦੇ ਹੋ ਨਾ, ਫਿਰ ਉਹ ਪਖੰਡੀਆਂ ਦੀ ਪੂਰੀ ਚੇਨ ਤੜਫਣ ਲੱਗ ਜਾਂਦੀ ਆ। ਇਸ ਚੀਜ਼ ਨੂੰ ਜਾਂਚਣਾ ਪਰਖਣਾ, ਜਿਹਦੇ ਉੱਤੇ ਆਪਾਂ ਰਿਸਰਚ ਕਰ ਰਹੇ ਹਾਂ, ਇਸ ਚੀਜ਼ ਨੂੰ ਜਾਂਚਣਾ ਪਰਖਣਾ ਬਹੁਤ ਜ਼ਰੂਰੀ ਹੈ ਕਿ ਅਸਲ 'ਚ ਕੀ ਇਹ ਪੰਜਾਬ ਵਾਲੇ ਤਾਂ ਉਹ ਇੱਕੋ ਹੀ ਕੜੀ ਦਾ ਪਾਰਟ ਨੇ, ਕੀ ਇਹ ਸਾਰੇ ਇੱਕ ਦੂਜੇ ਨਾਲ ਜੁੜੇ ਹੋਏ ਨੇ?
ਤੁਹਾਨੂੰ ਲੱਗਦਾ ਵੀ ਜੋ ਉਰੇ ਵਿਰੋਧ ਹੁੰਦਾ ਹੈ, ਉਰੇ ਚਲੋ ਧਰਮ ਦਾ ਵਿਰੋਧ ਨਹੀਂ ਹੈ, ਉਰੇ ਵਿਰੋਧ ਜਾਂ ਤਾਂ ਇਹ ਹੈ ਵੀ ਜਿਹੜਾ ਚੇਂਜ ਕਰਿਆ ਜਾ ਰਿਹਾ ਲੋਕਾਂ ਨੂੰ, ਪਰਿਵਰਤਨ ਯਾਨੀ ਕਿ ਧਰਮ ਪਰਿਵਰਤਨ ਹੈ, ਕਿਉਂਕਿ ਉਹ ਤਾਂ ਕੱਲ੍ਹ ਜਦੋਂ ਅਸੀਂ ਸੁਣ ਰਹੇ ਸੀਗੇ ਦਿੱਲੀ ਤੱਕ, ਜਿਵੇਂ ਆਰਪੀ ਸਿੰਘ ਬੀਜੇਪੀ ਦੇ ਲੀਡਰ ਨੇ, ਉਹ ਵੀ ਇਹ ਗੱਲ ਕਹਿ ਰਹੇ ਸੀ, ਕਹਿੰਦੇ ਕਿ ਸਾਡੀ ਚਿੰਤਾ ਇਸ ਚੀਜ਼ ਨੂੰ ਲੈ ਕੇ ਧਰਮ ਪਰਿਵਰਤਨ ਨੂੰ ਹੈ, ਧਰਮ ਦਾ ਵਿਰੋਧ ਉਰੇ ਵੀ ਹੈ ਨਹੀਂਗਾ ਸਾਡਾ।
ਦੇਖੋ, ਮੈਂ ਕਦੇ ਵੀ ਪ੍ਰਭੂ ਯੀਸੂ ਮਸੀਹ ਦੇ ਬਾਰੇ ਮਾੜਾ ਨਹੀਂ ਬੋਲਿਆ, ਕਿਸੇ ਵੀ ਪ੍ਰੈਸ ਕਾਨਫਰੰਸ 'ਚ ਨਹੀਂ ਬੋਲਿਆ, ਹਨਾ, ਨਾ ਹੀ ਮੈਂ ਪਵਿੱਤਰ ਬਾਈਬਲ ਦੇ ਖਿਲਾਫ ਕਦੀ ਬੋਲਿਆ। ਮੈਂ ਤਾਂ ਇਹ ਕਹਿ ਰਿਹਾ ਕਿ ਤੁਸੀਂ ਮੁਰਦੇ ਜਿਉਂਦੇ ਕਰਕੇ ਦਿਖਾਉਂਦੇ ਹੋ। ਤੁਸੀਂ ਜੇ ਮੁਰਦੇ ਜਿਉਂਦੇ ਕਰਕੇ ਦਿਖਾਉਂਦੇ ਹੋ, ਆਓ ਕੋਰਟ ਦੇ ਵਿੱਚ ਮੇਰੇ ਤੇ ਦਿਓ ਪਰਚਾ। ਮੈਂ ਕਹਿ ਰਿਹਾ ਇਹ ਪਖੰਡ ਹੈਗਾ। ਮੁਰਦੇ ਜਿਉਂਦੇ ਕਰਨਾ ਪਖੰਡ ਹੈ, ਗੂੰਗੇ ਬੁਲਾ ਕੇ ਦਿਖਾਣਾ ਪਖੰਡ ਹੈ, ਲੰਗੜੇ ਚਲਾ ਕੇ ਦਿਖਾਣਾ ਤੁਹਾਡਾ ਪਖੰਡ ਹੈ। ਜੇ ਤੁਸੀਂ ਸੱਚੇ ਹੋ, ਮੈਂ ਇਸ ਚੀਜ਼ ਨੂੰ ਪਖੰਡ ਕਹਿ ਰਿਹਾ, ਤੁਸੀਂ ਮੇਰੇ ਤੇ ਪਰਚਾ ਦਰਜ ਕਰਾਓ। ਮੈਂ ਮਾਨਯੋਗ ਕੋਰਟ 'ਚ ਵੀ ਕਹੂੰਗਾ, ਜੱਜ ਸਾਹਿਬ ਦੇ ਸਾਹਮਣੇ ਵੀ ਕਹੂੰਗਾ ਵੀ ਇਹ ਪਖੰਡ ਹੈ, ਮੁਰਦੇ ਬੁਲਾ ਲਓ, ਲੰਗੜੇ ਬੁਲਾ ਲਓ, ਇਹਨਾਂ ਤੋਂ ਚਲਾ ਕੇ ਦਿਖਾ ਲਓ।
ਤੁਹਾਨੂੰ ਲੱਗਦਾ ਵੀ ਇਹ ਤਾਰਾਂ ਜੁੜੀਆਂ ਹੋ ਸਕਦੀਆਂ?
ਬਿਲਕੁਲ ਜੁੜੀਆਂ ਹੋਈਆਂ ਤਾਰਾਂ ਨੇ ਜੀ। ਮੈਂ ਹਾਲੇ ਇਸ ਚੀਜ਼ ਨੂੰ ਉਸ ਤਰੀਕੇ ਨਾਲ ਕਹਿ ਤਾਂ ਨਹੀਂ ਰਿਹਾ, ਪਰ ਮੈਂ ਜਿੱਥੇ ਤੱਕ ਇਹਦੀ ਡਿਟੇਲ ਨਹੀਂ, ਜਿੱਥੇ ਤੱਕ ਮੈਂ ਇਹਦੀ ਡਿਟੇਲ ਸਰਚ ਕਰ ਚੁੱਕਿਆ, ਠੀਕ ਹੈ, ਮੈਂ ਹਾਲੇ ਇਹਦਾ ਦਾਅਵਾ ਤਾਂ ਨਹੀਂ ਕਰ ਰਿਹਾ, ਪਰ ਤਾਰਾਂ ਜੁੜੀਆਂ ਹੋਈਆਂ ਨੇ।
ਚਿੰਤਾ ਜ਼ਰੂਰ ਹੈ ਇਸ ਚੀਜ਼ ਨੂੰ ਲੈ ਕੇ।
ਤਾਰਾਂ ਇਹ ਜਲੰਧਰ ਤੋਂ, ਅੰਮ੍ਰਿਤਸਰ ਤੋਂ New Zealand ਤੱਕ ਦੀਆਂ ਜੁੜੀਆਂ ਹੋਈਆਂ ਨੇ।
ਔਰ ਇਹ ਚੀਜ਼ ਦੇ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਸਬੂਤ ਵੀ ਧਰ ਦਾਂਗਾ, ਹੋ ਸਕਦਾ ਮੈਂ ਕੱਲ੍ਹ ਹੀ ਧਰ ਦੇਵਾਂ।
ਪਰ ਇਹਦੇ 'ਚ ਗੱਲ ਇਹ ਆ ਗਈ ਕਿ ਕਈ ਲੋਕਾਂ ਨੇ ਸੋਸ਼ਲ ਮੀਡੀਆ ਤੇ ਚਰਚਾ ਕਰੀ ਕਿ ਆਖਰਕਾਰ nagar kirtan ਕੱਢਣਾ ਕਿਹੜਾ ਜ਼ਰੂਰੀ ਹੈ ਜੀ, ਅਸੀਂ ਉੱਥੇ ਜੇ ਜਾਂਦੇ ਆਂਗੇ ਤਾਂ ਉੱਥੇ ਆਪਦੇ ਤੌਰ ਦੇ ਉੱਤੇ ਗੁਰਦੁਆਰਾ ਸਾਹਿਬ ਤੱਕ ਅਸੀਂ ਸੀਮਿਤ ਰਹੀਏ। ਇਹ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ? ਕਿਉਂਕਿ ਜਿੱਥੇ ਵੀ ਸਿੱਖ ਅੱਜ ਹੈਗੇ ਨੇ ਤਾਂ ਉਹ ਸਿੱਖ ਫਲਸਫੇ ਨੂੰ ਵੀ ਅੱਗੇ ਵਧਾਉਂਦੇ ਨੇ, ਲੋਕਾਂ ਦੀ ਮਦਦ ਕਰਨ ਤੋਂ ਲੈ ਕੇ, ਰਾਖੇ ਤੋਂ ਲੈ ਕੇ, ਤੇ ਜਿਹੜੀਆਂ ਰਹਿਤ ਮਰਿਆਦਾਵਾਂ ਨੇ ਸਾਡੀਆਂ ਉਹਨਾਂ ਨੂੰ ਵੀ ਕਾਇਮ ਰੱਖਦੇ ਨੇ। nagar kirtan ਉਹਦਾ ਇੱਕ ਹਿੱਸਾ।
ਦੇਖੋ, ਉੱਥੇ ਦੀ ਸਰਕਾਰ, ਉੱਥੇ ਦਾ ਕਨਸਟੀਟਿਊਸ਼ਨ ਇਸ ਚੀਜ਼ ਦੀ ਇਜਾਜ਼ਤ ਦੇ ਰਿਹਾ ਨਾ। ਕੋਈ ਇਹ ਤਾਂ ਹੈ ਨਹੀਂ ਕਿ ਸਿੱਖ ਉਹਨੂੰ ਧੱਕੇ ਦੇ ਨਾਲ ਕਰਦੇ ਪਏ ਨੇ ਜਾਂ ਸਿੱਖਾਂ ਨੇ ਜਾ ਕੇ ਉੱਥੇ ਲੋਕਾਂ ਨੂੰ ਲੰਗੜੇ ਚੱਲਦੇ ਦਿਖਾਏ, ਗੂੰਗੇ ਬੁਲਾ ਕੇ ਦਿਖਾਏ, ਆ ਛੂੰ ਛੜਾਕ ਜੀ ਕੀਤੀ, ਜਾਦੂ ਟੋਣਾ ਕੀਤਾ, ਲੋਕਾਂ ਦਾ ਧਰਮ ਪਰਿਵਰਤਨ ਕਰਾਉਣ ਲੱਗੇ। ਇੱਦਾਂ ਤਾਂ ਹੈ ਨਹੀਂ। ਜੋ ਲੀਗਲ ਰਾਈਟਸ ਨੇ, ਜੋ ਉਹਨਾਂ ਦੀ ਆਜ਼ਾਦੀ ਉਹਨਾਂ ਨੂੰ ਅਧਿਕਾਰ ਦਿੰਦੀ ਹੈ, ਸਿੱਖ ਉਹ ਕਰ ਰਹੇ ਨੇ। ਔਰ ਬਾਅਦ ਦੇ ਵਿੱਚ ਜਦੋਂ ਇਹਨਾਂ ਨੇ ਆਪਣਾ ਹਾਕਾ ਕਰ ਲਿਆ, ਉਦੋਂ ਬਾਅਦ ਪੁਲਿਸ ਨੇ ਆਪ ਨਾਲ ਹੋ ਕੇ nagar kirtan ਕਢਵਾਇਆ ਪੂਰਾ, ਹਨਾ? ਜਾਂ ਤਾਂ ਇਹ ਹੋਵੇ ਵੀ ਅਸੀਂ ਕੋਈ ਉੱਥੇ ਗੈਰ ਕਾਨੂੰਨੀ ਐਕਟੀਵਿਟੀ ਕਰ ਰਹੇ ਹਾਂ, ਤਾਂ ਸਾਡੇ ਵਾਲਿਆਂ ਦਾ ਪ੍ਰੋਬਲਮ ਪਤਾ ਕੀ ਹੈ? ਸਾਡੇ ਵਿੱਚ ਬਹੁਤ ਸਾਰੇ ਇੱਦਾਂ ਦੇ ਨੇ, ਉਹ ਆਪਣੀਆਂ ਰੌਂਦਰਾਂ ਮਾਰ ਕੇ ਆਪਣਾ ਗੰਜਾ ਛਿੱਲਣ ਨੂੰ ਤਿਆਰ ਰਹਿੰਦੇ ਨੇ ਵੀ ਸਿੱਖ ਐਂ ਕਿਉਂ ਕਰਦੇ ਆ। ਯਾਰ, ਜਦੋਂ ਉੱਥੇ ਦੀ ਗੌਰਮੈਂਟ, ਉੱਥੇ ਦਾ ਸਾਰਾ ਸਿਸਟਮ ਤੁਹਾਨੂੰ ਇਸ ਚੀਜ਼ ਦਾ ਅਧਿਕਾਰ ਦੇ ਰਿਹਾ। ਹੁਣ ਪੰਜਾਬ ਦੇ ਵਿੱਚ ਇਹ ਰੈਲੀਆਂ ਕਰ ਰਹੇ ਨੇ, ਪੰਜਾਬ ਦੇ ਵਿੱਚ ਵੱਡੇ ਵੱਡੇ ਇਹ ਜਲੂਸ ਕਰ ਰਹੇ ਨੇ। ਜਦੋਂ ਅਸੀਂ ਇਸ ਚੀਜ਼ ਦੀ ਆਵਾਜ਼ ਚੱਕੀ ਕਿ ਸਾਹਿਬਜ਼ਾਦਿਆਂ ਦੇ ਸ਼ਹੀਦੀ ਨੂੰ ਇਹਨੇ ਮਰਿਆ ਹੋਇਆਂ ਦਾ ਨਾਮ ਦਿੱਤਾ, ਉਦੋਂ ਬਾਅਦ ਇਹ ਐਡੇ ਖੁੰਦਕੀ ਨੇ, ਇਹਨਾਂ ਨੇ ਕਿਹਾ ਵੀ ਹਰ ਘਰ ਦੇ ਵਿੱਚ 2-2 ਕਿਲੋ ਲੱਡੂਆਂ ਦੇ ਡੱਬੇ ਲੈ ਕੇ ਜਾਓ। ਉਦੋਂ ਬਾਅਦ ਇਹਨਾਂ ਨੇ ਪੰਜਾਬ 'ਚ ਹੁਣ ਜੋ ਕੀਤਾ, ਜਿਸ ਲੈਵਲ ਤੇ ਕੀਤਾ, ਹਾਲਾਂਕਿ ਅਸੀਂ ਇਹਨਾਂ ਦਾ ਵਿਰੋਧ ਨਹੀਂ ਕਰ ਰਹੇ ਫਿਲਹਾਲ, ਇਹ ਸ਼ੋਭਾ ਯਾਤਰਾ ਕੱਢਣ, ਮੈਂ ਤਾਂ ਚਾਹੁੰਦਾ ਹਾਂ ਕਿ ਵੱਧ ਤੋਂ ਵੱਧ ਇਸ ਚੀਜ਼ ਨੂੰ ਕਰਨ ਤਾਂ ਕਿ ਸਟੇਟ ਦੀਆਂ ਸਰਕਾਰਾਂ, ਸੈਂਟਰ ਦੀਆਂ ਸਰਕਾਰਾਂ ਤੇ ਜਿਹੜੇ ਸਾਡੇ ਆਪਣੇ ਬੇਵਕੂਫ ਨੇ ਨਾ, ਜਿਨ੍ਹਾਂ ਨੂੰ ਬਾਈ ਭਾਈਚਾਰੇ ਦੀਆਂ ਪੱਟੀ ਬੰਨੀ ਹੋਈ ਆ, ਉਹਨਾਂ ਨੂੰ ਪਤਾ ਲੱਗੇ ਵੀ ਪੰਜਾਬ 'ਚ ਅਸਲ 'ਚ ਧਰਮ ਪਰਿਵਰਤਨ ਕਿਸ ਲੈਵਲ ਤੱਕ ਪਹੁੰਚ ਚੁੱਕਿਆ।
ਪਰ ਇਹਦੇ 'ਚ ਜੇ ਦੇਖੀਏ ਇੱਕ ਵੀਡੀਓ, ਜਿਹੜੇ ਮਸ਼ਹੂਰ ਭਜਨ ਗਾਇਕ ਨੇ ਕਨ੍ਹਈਆ ਮਿੱਤਲ, ਕੱਲ੍ਹ ਉਹਨਾਂ ਦਾ ਦੇਖ ਰਹੇ ਸੀ ਵੀਡੀਓ, ਉਹਨਾਂ ਨੇ ਆਪਦੀ ਵਾਲ ਤੇ ਪਾਇਆ ਹੋਇਆ। ਉਹ ਹਾਲਾਂਕਿ ਨਤਮਸਤਕ ਹੁੰਦੇ ਸਾਹਿਬਜ਼ਾਦਿਆਂ ਦਾ ਜ਼ਿਕਰ ਕਰਦੇ ਹੋਏ ਉਹ ਵੀ ਇਸ ਚੀਜ਼ ਦਾ ਵਿਰੋਧ ਕਰ ਰਹੇ ਨੇ। ਉਹ ਕਹਿੰਦੇ ਸਾਡੇ ਜਵਾਕਾਂ ਨੂੰ ਸੈਂਟਾ ਨਹੀਂ ਬਣਨਾ ਚਾਹੀਦਾ, ਸਾਡੇ ਜਵਾਕਾਂ ਨੂੰ ਨਹੀਂ ਕਰਨਾ ਚਾਹੀਦਾ। ਤੁਸੀਂ ਸਮਝਦੇ ਹੋ ਵੀ ਇਹ ਹੈ ਤਾਂ ਇੱਕ ਤਰ੍ਹਾਂ ਦਾ ਧਰਮ ਦਾ ਵਿਰੋਧ ਇਸ ਤਰ੍ਹਾਂ ਦੇ ਨਾਲ ਤੁਸੀਂ ਜਾਇਜ਼ ਮੰਨਦੇ?
ਨਹੀਂ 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 ਨਹੀਂ, ਦੇਖੋ, ਸਮਝੋ ਇਸ ਚੀਜ਼ ਨੂੰ, 500 ਸਾਲ ਪਹਿਲਾਂ ਅਬਦਾਲੀ ਕੀ ਕਰਨ ਆਇਆ ਸੀ? ਤੁਹਾਡਾ ਧਰਮ ਖੋਹਣ ਆਇਆ ਸੀ ਨਾ। ਮੈਂ ਦਰਸ਼ਕ ਨੂੰ ਪੁੱਛਦਾ ਵੀ 500 ਸਾਲ ਪਹਿਲਾਂ, ਹਿੰਦੂ ਤੇ ਸਿੱਖ ਦੋਨਾਂ ਨੂੰ ਪੁੱਛਦਾ ਵੀ 500 ਸਾਲ ਪਹਿਲਾਂ ਅਬਦਾਲੀ ਕੀ ਕਰਨ ਆਇਆ ਸੀ, ਹਨਾ? ਔਰੰਗਜ਼ੇਬ ਕੀ ਕਰ ਰਿਹਾ ਸੀ? ਮੱਸਾ ਰੰਗੜ ਕੀ ਕਰਨ ਆਇਆ ਸੀ? ਤੁਹਾਡਾ ਧਰਮ ਖੋਹਣ ਆਇਆ ਸੀ, ਉਹ ਤਲਵਾਰ ਦੀ ਜ਼ੋਰ ਤੇ ਆਏ ਸੀ, ਠੀਕ ਆ? ਇਹ ਆ ਜਿਹੜਾ ਚਮਤਕਾਰਾਂ ਦਾ ਲੋਲੀਪੌਪ ਲੈ ਕੇ ਆਏ ਨੇ, ਇਹ ਚਮਤਕਾਰ ਦੀਆਂ ਕਿਤਾਬਾਂ ਲੈ ਕੇ ਆਏ ਨੇ, ਖੋਇਆ ਤਾਂ ਤੁਹਾਡਾ ਧਰਮ ਹੀ ਜਾ ਰਿਹਾ ਨਾ। ਆਖਰ ਨੂੰ ਉਹ ਸਵਾ ਮਣ ਜਨੇਊ ਜਾਲ ਰਿਹਾ ਸੀ ਤੇ ਇਹ ਜਿਹੜਾ ਹੈਗਾ ਤੁਹਾਨੂੰ ਬੱਗਾਂ ਤੇ ਬੱਗ ਚਮਤਕਾਰ ਦਿਖਾ ਕੇ ਉਧਰ ਲਿਜਾ ਰਹੇ ਨੇ।
ਲੜਾਈ ਤਾਂ ਹਾਲੇ ਵੀ ਉਹੀ ਆ, ਸਿਰਫ ਸਾਡੀ ਸਮਝ ਦੀ ਦੇਰ ਆ ਵੀ ਸਾਨੂੰ ਇਹ ਸਮਝ ਆ ਰਹੀ ਆ। ਜਦੋਂ ਗੁਰੂ ਪਾਤਸ਼ਾਹ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਆਪਣੀ ਸ਼ਹਾਦਤ ਦਿੱਤੀ ਆ, ਉਦੋਂ ਕੀ ਲੜਾਈ ਸੀ? ਵੀ ਆਪਣਾ ਜਨੇਊ ਤਿਆਗ ਦਿਓ। ਗੁਰੂ ਪਾਤਸ਼ਾਹ, ਜੇ ਗੁਰੂ ਨਾਨਕ ਪਾਤਸ਼ਾਹ ਨੇ ਜਨੇਊ ਜ਼ਬਰਦਸਤੀ ਪਾਣ ਨਹੀਂ ਦਿੱਤਾ, ਤਾਂ ਨੌਵੇਂ ਨਾਨਕ ਨੇ ਜ਼ਬਰਦਸਤੀ ਉਤਾਰਨ ਵੀ ਨਹੀਂ ਦਿੱਤਾ। ਇਹ ਤਾਂ ਆਪਣੇ ਫਰੀਡਮ ਦੀ ਆ, ਹਨਾ? ਇਹ ਲੜਾਈ ਜਿਹੜੀ ਹੈਗੀ ਆ, ਇਹ ਧਰਮ ਦੀ ਲੜਾਈ ਆ, ਉਦੋਂ ਵੀ ਸੀ, ਪਰ ਇਹਨਾਂ ਨੂੰ ਇਹ ਚੀਜ਼ ਸਮਝ ਆ ਗਈ ਵੀ ਜੇ ਇਹ ਤਲਵਾਰ ਲੈ ਕੇ ਆਣਗੇ ਤਾਂ ਇਹਨਾਂ ਦੀ ਤਲਵਾਰ ਦੇ ਅੱਗੇ ਖਾਲਸੇ ਦੀ ਕਿਰਪਾਨ ਖੜੀ ਆ, ਤੇ ਇਹਨਾਂ ਨੇ ਪੂਰਾ ਜ਼ੋਰ ਲਾਇਆ, ਉਹ ਨਹੀਂ ਹੋਇਆ। ਹੁਣ ਇਹ ਕਿਰਪਾਨ ਖਾਲਸੇ ਦੀ ਕਿਰਪਾਨ ਦੇ ਹੇਠਾਂ ਨਹੀਂ ਆਉਣਾ ਚਾਹੁੰਦੇ, ਇਹ ਖਾਲਸੇ ਦੇ ਨਾਲ ਸਿੱਧਾ ਨਹੀਂ ਟੱਕਰਨਾ ਚਾਹੁੰਦੇ, ਕਿਉਂਕਿ ਇਹ ਟੱਕਰਨਗੇ ਤਾਂ ਫਿਰ ਤਲਵਾਰਾਂ ਮਿਆਨਾਂ ਚੋਂ ਨਿਕਲਣਗੀਆਂ, ਕਿਰਪਾਨਾਂ ਮਿਆਨਾਂ ਚੋਂ ਨਿਕਲਣਗੀਆਂ। ਇਹ ਹੁਣ ਧਰਮ ਦੀ ਚੋਰੀ ਆ, ਔਰ ਇਹ ਬੜੇ ਪਿਆਰ ਦੇ ਨਾਲ ਇਹ ਚਮਤਕਾਰਾਂ ਦਾ ਲੋਲੀਪੌਪ ਦੇ ਕੇ, ਇਹ ਹੋਰ ਅਡੰਬਰਾਂ ਦਾ ਲੋਲੀਪੌਪ ਦੇ ਕੇ, ਇਹ ਧਰਮ ਦੀ ਚੋਰੀ ਆ, ਧਰਮ ਤੇ ਡਾਕਾ ਆ।
ਪਰ ਇਹਦੇ 'ਚ ਹੁਣ ਅੱਗੇ ਨੂੰ ਕੀ ਰਾਹ ਰਹੇ, ਕਹਿਣ ਦਾ ਭਾਵ, ਕਿਉਂਕਿ ਆਹ ਜਿਹੜੇ ਦਿਨ ਚੱਲਦੇ ਨੇ, ਇਹ ਤਾਂ ਗੱਲ ਠੀਕ ਹੈ ਤੁਹਾਡੇ ਵਾਲੀ ਵੀ ਇਹਦੇ 'ਚ ਨਹੀਂ ਸਾਨੂੰ ਬਹਿਸ ਬਸਈਏ 'ਚ ਨਹੀਂ ਪੈਣਾ ਚਾਹੀਦਾ, ਕਿਉਂਕਿ ਬਹੁਤ ਸਾਰੇ ਲੋਕ ਇਸ ਨੂੰ ਲੈ ਕੇ ਬੋਲਦੇ ਨੇ, ਫਿਰ ਕਈ ਜਗ੍ਹਾ ਤੇ ਵਾਦ ਵਿਵਾਦ ਵੀ ਸਾਹਮਣੇ ਹੋ ਜਾਂਦਾ। ਤੁਸੀਂ ਸਮਝਦੇ ਹੋ ਵੀ ਲਾਈਨ ਤਾਂ ਆਪਦੀ ਵੱਡੀ ਕਰਨੀ ਪਊਗੀ ਇਸੇ ਨਾਲ ਤਾਂ ਧਾਰਮਿਕ ਤੌਰ ਤੇ ਹਰ ਇੱਕ ਨੂੰ, ਜੇ ਅਸੀਂ ਉੱਥੇ ਆਜ਼ਾਦੀ ਮੰਗਦੇ ਹਾਂ ਤਾਂ ਉਰੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਉਸ ਤਰ੍ਹਾਂ ਦੀ ਆਜ਼ਾਦੀ ਹੈਗੀ ਹੈ ਕਿ ਉਹ ਆਪਦੇ ਸੈਲੀਬ੍ਰੇਟ
ਦੇਖੋ, ਲਾਈਨ ਵੱਡੀ ਕਰਨੀ ਪਊਗੀ। ਆਜ਼ਾਦੀ ਜਿਹੜਾ ਕੈਥੋਲਿਕ ਚਰਚ ਆ, ਕੈਥੋਲਿਕ ਚਰਚ ਇਹ ਕਹਿੰਦਾ ਕਿ ਉਹ ਇਹਨਾਂ ਨੂੰ ਮੰਨਦਾ ਨਹੀਂ, ਇਹਨਾਂ ਦੇ ਜਾਦੂ ਟੋਣੇ ਨੂੰ ਮੰਨਦਾ ਨਹੀਂ। ਜਿਹੜਾ ਬੈਪਟਾਈਜ਼ ਹੈਗਾ ਉਹ ਇਹਨਾਂ ਦੇ ਜਾਦੂ ਟੋਣੇ ਨੂੰ ਮੰਨਦਾ ਨਹੀਂ। ਜਿਹੜਾ CNI ਹੈਗਾ ਉਹ ਇਹਨਾਂ ਦੇ ਜਾਦੂ ਟੋਣੇ ਨੂੰ ਮੰਨਦਾ ਨਹੀਂ। ਇਹ ਤਾਂ ਆਪ ਹੀ ਜਸਟੀਫਾਈਡ ਨਹੀਂ ਹੈਗੇ ਕ੍ਰਿਸਚਨ ਧਰਮ ਤੋਂ। ਇੱਥੋਂ ਤੱਕ ਕਿ ਜਿਹੜਾ ਇਹਨਾਂ ਦਾ ਪਾਸਟਰ ਬਣਨ ਦਾ ਤਰੀਕਾ ਆ, ਕੈਥੋਲਿਕ ਦਾ ਪਾਸਟਰ ਬਣਨ ਦਾ ਤਰੀਕਾ ਇਹ ਆ ਕਿ ਇੱਕ ਵੱਡੇ ਪਾਸਟਰ, ਸਥਾਪਿਤ ਪਾਸਟਰ ਦੇ ਨਾਲ ਲੱਗਣਾ ਪੈਂਦਾ, ਉਹਦੀ ਸੇਵਾ ਕਰਨੀ ਪੈਂਦੀ ਹੈ। 20-25 ਸਾਲ ਸੇਵਾ ਹੋਣ ਤੋਂ ਬਾਅਦ ਜਦੋਂ ਵੱਡਾ ਪਾਸਟਰ ਇਸ ਚੀਜ਼ ਨੂੰ ਸਮਝ ਲੈਂਦਾ ਕਿ ਛੋਟਾ ਪਾਸਟਰ ਹੁਣ ਪ੍ਰਚਾਰ ਦੇ ਲਈ ਤਿਆਰ ਹੈ, ਉਦੋਂ ਬਾਅਦ ਉਹ ਸਰਟੀਫਾਈਡ ਕਰਦਾ ਆ ਪਾਸਟਰ ਨੂੰ। ਇਹਨਾਂ ਦੇ ਪਾਸਟਰ ਬਣਨ ਦਾ ਕੋਈ ਪੈਰਾਮੀਟਰ ਹੈਗਾ? ਜਾਂ 6 ਮਹੀਨੇ ਜਿਹਨੇ ਪਾਸਟਰ ਦੇ ਨਾਲ ਲਾਏ ਨਹੀਂ, ਉਹ ਇਹਨਾਂ ਦੇ ਇੱਕ ਪਾਸਟਰ ਨੇ ਕਿਹਾ ਸੀਗਾ, ਮੈਨੂੰ ਉਹਦਾ ਨਾਂ ਅਟਵਾਲ ਕਰਕੇ ਪਾਸਟਰ ਹੈਗਾ, ਉਹਨੇ ਕਿਹਾ ਕਿ 150 ਰੁਪਏ ਦੀ ਬਾਈਬਲ ਲੈ ਕੇ ਪ੍ਰਚਾਰ ਕਰਨ ਤੁਰ ਪੈਂਦੇ ਨੇ। ਇਹ ਇਹਨਾਂ ਦਾ ਪਾਸਟਰ ਹੀ ਕਹਿ ਰਿਹਾ, ਮੈਂ ਨਹੀਂ ਕਹਿ ਰਿਹਾ, ਹਨਾ? ਉਹ ਪਾਸਟਰ ਹੋਣ ਦਾ ਕੋਈ ਪੈਰਾਮੀਟਰ ਤਾਂ ਹੋਵੇ। ਕੈਥੋਲਿਕ ਨਹੀਂ ਮੰਨ ਰਿਹਾ ਇਹਨਾਂ ਨੂੰ, ਜਿਹੜਾ ਹੈਗਾ CNI ਨਹੀਂ ਮੰਨ ਰਿਹਾ ਇਹਨਾਂ ਨੂੰ, ਬੈਪਟਾਈਜ਼ ਨਹੀਂ ਮੰਨ ਰਿਹਾ ਇਹਨਾਂ ਨੂੰ। ਉਹ ਕਹਿ ਰਹੇ ਨੇ ਪਖੰਡੀ ਨੇ। ਅਕਾਲ ਤਖਤ ਸਾਹਿਬ ਜਦੋਂ ਇਕੱਠੇ ਹੋ ਕੇ ਗਏ ਨੇ ਸਾਰੇ, ਤੇ ਉਹ ਉਹੀ ਸੀਗੇ, ਉਹਨਾਂ ਨੇ ਕਿਹਾ ਵੀ ਸਾਡਾ ਇਹਨਾਂ ਦੇ ਨਾਲ ਕੋਈ ਲੈਣਾ ਨਹੀਂ, ਇਹਨਾਂ ਦਾ ਕ੍ਰਿਸਚੀਅਨਟੀ ਦੇ ਨਾਲ ਹੀ ਕੋਈ ਲੈਣਾ ਦੇਣਾ ਨਹੀਂ। ਇਸੇ ਲਈ ਇਹਨਾਂ ਨੂੰ ਅਸੀਂ ਡੇਰਾਵਾਦ ਕਹਿੰਦੇ ਆ, ਇਹਨਾਂ ਨੂੰ ਅਸੀਂ ਕ੍ਰਿਸਚਨ ਨਹੀਂ ਕਹਿੰਦੇ। ਫਿਰ ਇਹ ਪਿੱਟਦੇ ਨੇ ਕਿ ਇਹਨਾਂ ਨੂੰ ਅਸੀਂ ਕ੍ਰਿਸਚਨ ਨਹੀਂ ਕਹਿੰਦੇ। ਅਸੀਂ ਨਹੀਂ ਕਵਾਂਗੇ ਕ੍ਰਿਸਚਨ। ਤੁਸੀਂ ਡੇਰੇਵਾਦੀ ਹੋ, ਤੁਸੀਂ ਅਖੌਤੀ ਪਾਸਟਰ ਹੋ, ਤੁਸੀਂ ਅਖੌਤੀ ਈਸਾਈ ਹੋ, ਤੁਸੀਂ ਈਸਾਈ ਨਹੀਂ ਹੈਗੇ, ਤੁਸੀਂ ਈਸਾਈ ਹੋਣ ਦਾ ਢੋਂਗ ਕਰਦੇ ਹੋ। ਤੇ ਇਹਨਾਂ ਦਾ ਇਹੀ ਢੋਂਗ ਨੰਗਾ ਹੋ ਰਿਹਾ ਹੁਣ। ਜਦੋਂ ਅਸੀਂ ਕਿਹਾ ਕਿ ਆਜੋ ਫਿਰ ਕੋਰਟ ਜਾਓ, ਜਦੋਂ ਇਹਨਾਂ ਨੇ ਤੇਜਸਵੀ ਨੂੰ ਗ੍ਰਿਫਤਾਰ ਕਰਵਾਇਆ, ਇਹਨਾਂ ਨੇ ਭਾਨੇ ਸਿੱਧੂ ਨੂੰ ਗ੍ਰਿਫਤਾਰ ਕਰਾਇਆ, ਮੇਰੇ ਗ੍ਰਿਫਤਾਰ ਕਰਾਉਣ ਦੀਆਂ ਇਹਨਾਂ ਨੇ ਜਦੋਂ ਰੌਲਾ ਪਾਇਆ, ਮੈਂ ਤਾਂ ਖੜਿਆ।
ਤੁਸੀਂ ਆਓ, ਕਰਾਓ ਗ੍ਰਿਫਤਾਰ। ਮੈਂ ਤਾਂ ਕੋਰਟ ਦੇ ਵਿੱਚ ਕਹੂੰਗਾ, ਜੱਜ ਸਾਹਿਬ ਇਹ ਮੁਰਦਾ ਜਿਉਂਦਾ ਕਰਕੇ ਦਿਖਾਉਂਦੇ, ਇਹ ਪਖੰਡ ਹੈ। ਜੇ ਇਹ ਸੱਚ ਕਹਿੰਦੇ ਨੇ ਵੀ ਇਹ ਮੈਂ ਝੂਠ ਬੋਲਿਆ ਤੇ ਕੋਰਟ ਦੇ ਵਿੱਚ ਮੁਰਦਾ ਮੰਗਾਓ, ਜਿਉਂਦਾ ਕਰਾਓ। ਜੇ ਜਿਉਂਦਾ ਹੋ ਗਿਆ, ਦੁਆਬੀ ਨੂੰ ਫਾਹੇ ਲਾ ਦਿਓ। ਜੇ ਮੁਰਦਾ ਜਿਉਂਦਾ ਨਾ ਹੋਇਆ, ਫਿਰ ਦੁਆਬੀ ਨੂੰ ਕੋਰਟ ਦੇ ਵਿੱਚ ਛਿੱਤਰ ਫੜਾ ਦਿਓ, ਫਿਰ ਮੈਂ ਇਹਨਾਂ ਦੀ ਭੂਤ ਨਹੀਂ ਘੁਮਾਊਂਗਾ।
ਚਲੋ ਖੈਰ ਦੇਖਿਓ ਕਿ ਇਹਦੇ ਵਿੱਚ ਜੇ ਦੇਖਿਆ ਜਾਵੇ ਤਾਂ ਕਿਤੇ ਨਾ ਕਿਤੇ ਜੇ ਧਾਰਮਿਕ ਤੌਰ ਤੇ ਆਜ਼ਾਦੀ ਦੀ ਜਿਵੇਂ ਗੱਲ ਇਹਨਾਂ ਨੇ ਕਹੀ ਕਿ ਆਖਰ ਆਪਦੀ ਲਾਈਨ ਵੱਡੀ ਕਰਨੀ ਹੋਊਗੀ ਵਾਦ ਵਿਵਾਦਾਂ ਤੋਂ ਪਰੇ ਰਹਿ ਕੇ, ਤੇ ਜਿਹੜਾ ਮਸਲਾ New Zealand ਦੇ ਵਿੱਚ ਉੱਠਿਆ ਤਾਂ ਕਹਿੰਦੇ ਕਿ ਉਹਦੀ ਵੀ ਕਿਤੇ ਨਾ ਕਿਤੇ ਇਸ ਚੀਜ਼ ਦੀ ਜਾਂਚ ਹੋਣੀ ਚਾਹੀਦੀ ਹੈ ਕਿ ਆਖਰ ਸੱਚੀਓ ਉਹ ਮਸਲਾ ਸਿਰਫ New Zealand ਤੱਕ ਦਾ, ਉੱਥੇ ਦੀ ਹੋਂਦ ਨੂੰ ਲੈ ਕੇ, ਉੱਥੇ ਦੇ ਲੋਕਾਂ ਦੀ ਚਿੰਤਾਵਾਂ ਨੂੰ ਲੈ ਕੇ ਆ, ਜਾਂ ਫਿਰ ਇਸ ਮਸਲੇ ਦੇ ਪਿੱਛੇ ਦੇ ਕਾਰਨ ਨੇ ਜਿਹੜੇ ਉਹ ਕੁਝ ਹੋਰ ਨੇਗੇ। ਵੀਡੀਓ ਜਰਨਲਿਸਟ ਜਗਦੀਪ ਦੇ ਨਾਲ ਸੁਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।